ਤੁਸੀਂ ਇਹ ਦੇਖੋ ਕਿ Punjab, ਇਹਦੇ 'ਚ ਕਲੀਅਰ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੇ ਵਿੱਚ ਕਿ ਤੁਸੀਂ ਇਸ ਪਾਣੀ ਨੂੰ ਵਰਤ ਸਕਦੇ ਹੋ ਐਗਰੀਕਲਚਰ ਲਈ, ਪੀਣ ਦੇ ਲਈ, ਲਾਈਵ ਸਟਾਕ, ਪਸ਼ੂਆਂ ਦੇ ਲਈ ਵਰਤ ਸਕਦੇ ਹੋ, ਪਰ ਇਸ ਪਾਣੀ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਚੈਨਲਾਈਜ਼ ਕਰਕੇ, ਪੱਕੇ ਤੌਰ ਤੇ ਵੱਢ ਕੇ, ਇਹਨੂੰ ਕੱਟ ਕੇ, ਕਿਸੇ ਤਰੀਕੇ ਨਾਲ ਇਹਨੂੰ ਕਿਸੇ ਜਗ੍ਹਾ ਤੇ ਆਪਣੇ ਨਿੱਜੀ ਮਫਾਦਾਂ ਪਿੱਛੇ ਨਹੀਂ ਲਿਜਾ ਸਕਦੇ। ਇਹ ਤੇ ਸਭ ਤੋਂ ਪਹਿਲਾ ਹੱਕ ਉਸ ਸੂਬੇ ਦਾ, ਉਸ ਸਟੇਟ ਦਾ ਬਣਦਾ ਹੋਊਗਾ ਜਿਹਦੇ ਵਿੱਚ ਦੀ ਇਹ ਦਰਿਆ ਕੁਦਰਤੀ ਸੋਮੇ ਵਹਿ ਕੇ ਜਾਂਦੇ ਹੋਣਗੇ। ਹੁਣ ਸਟਾਰਟ ਹੁੰਦਾ, ਮੈਂ ਦੱਸਦਾ ਕਿ ਡਾਕਾ ਕਿਵੇਂ ਵੱਜਿਆ Punjab ਦੇ ਪਾਣੀਆਂ ਤੇ। ਸਰ, ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਦੇਸ਼ ਦੀ ਆਜ਼ਾਦੀ ਪਿੱਛੇ ਅਸੀਂ ਲੜਨ ਲੱਗੇ ਹੋਏ ਆ, ਮਰਨ ਲੱਗੇ ਹੋਏ ਆ, ਅਸੀਂ ਫਾਂਸੀਆਂ ਚੁੰਮ ਰਹੇ ਆ, ਅਸੀਂ ਸ਼ਹਾਦਤਾਂ ਦਿੰਦੇ ਆ, ਕਿ ਸਾਡੇ ਨਾਲ ਐਡਾ ਧੋਖਾ ਹੋਊ। ਸਰ, ਉਸ ਸਮੇਂ ਦੀ ਕੇਂਦਰ 'ਚ ਰਾਜ ਕਰਦੀ ਜਿਹੜੀ ਪਾਰਟੀ ਸੀ, ਜਮਾਤ ਸੀ ਕਾਂਗਰਸ, ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਪੂਰੇ ਭਾਰਤ ਦੇ ਨਾਲ ਕਿ ਜਿਸ ਵਕਤ ਦੇਸ਼ ਆਜ਼ਾਦ ਹੋਊਗਾ, ਅਸੀਂ ਇਹਨੂੰ ਤਿੰਨ ਤਿੰਨ ਬੇਸਿਸ ਦੇ ਉੱਤੇ ਇਹਦੀ ਡਿਵੀਜ਼ਨ ਕਰਾਂਗੇ, ਲਿੰਗੁਇਸਟਿਕ ਵੀ ਬੇਸ ਤੇ, ਕਲਚਰਲ ਬੇਸ ਤੇ, ਜੀਓਗ੍ਰਾਫੀਕਲ ਬੇਸ ਤੇ। ਇਹ ਵਾਅਦੇ ਹੋਏ ਸੀ, ਕਮਿਟਮੈਂਟਸ ਹੋਈਆਂ ਸੀ, ਪਰ it was unfortunate, ਇਹ ਮਾੜਾ ਕੰਮ ਹੋਇਆ ਕਿ ਜਿਸ ਦਿਨ ਸਾਨੂੰ ਦੇਸ਼ ਦੀ ਆਜ਼ਾਦੀ ਮਿਲੀ, ਜਦੋਂ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਾਤਾ, ਇਹਨਾਂ ਦੀ ਅੱਖ ਦੇ ਵਿੱਚ ਸੂਰ ਦਾ ਬਾਲ ਆ ਗਿਆ। ਉਸੇ ਦਿਨ, ਉਸੇ ਦਿਨ ਇਹ ਆਪਣੀਆਂ ਕਮਿਟਮੈਂਟਾਂ ਤੋਂ ਮੁੱਕਰ ਗਏ। ਉਹਦਾ ਤਵਾਰੀਖ ਗਵਾਹ ਏ ਆ, ਸੁਣਿਓ। ਸਰ, ਨਾਸਾ ਨੇ ਵੀ ਕਹਿਤਾ ਕਿ Punjab ਦੇ ਵਿੱਚ 153 ਬਲਾਕਾਂ ਚੋਂ 117 ਬਲਾਕ ਬੈਡਲੀ ਬੈਡਲੀ ਖਤਮ ਹੋ ਚੁੱਕੇ ਨੇ, ਪਾਣੀ ਹੈ ਨਹੀਂ, ਡਾਰਕ ਜ਼ੋਨ ਚ ਅਸੀਂ, ਮੁੱਕ ਗਿਆ ਪਾਣੀ Punjab 'ਚ। ਹੁਣ ਤਾਂ ਦੇਖਣਾ ਇਹ ਹੈ ਕਿ Punjab ਇਹ ਨਹੀਂ ਕਿ ਰੇਗਿਸਤਾਨ ਬਣੂਗਾ ਕਿ ਨਹੀਂ, ਹੁਣ ਤਾਂ ਦੇਖਣਾ ਇਹ ਹੈ Punjab ਕਿੰਨੀ ਦੇਰ 'ਚ ਰੇਗਿਸਤਾਨ ਬਣਾਉਣ ਦੇ ਵਿੱਚ ਇਹ ਕੇਂਦਰ ਦੀਆਂ ਸਰਕਾਰਾਂ ਹੱਥ ਆਪਣੇ ਅਜਮਾਉਣ ਲੱਗੀਆਂ ਹੋਈਆਂ। ਸਰ, ਦੇਖੋ ਕਿੱਡੀ ਵੱਡੀ ਗੱਲ, ਜਦੋਂ ਦੇਸ਼ ਦੀ ਵੰਡ ਹੋਈ, ਟੋਟਲ Punjab ਦੇ ਵਿੱਚੋਂ ਜਿਹੜਾ ਕਿ ਸਿੱਖਾਂ ਨੂੰ ਖਾਸ ਤੌਰ ਤੇ ਜਿਹੜਾ ਖਮਿਆਜਾ ਭੁਗਤਣਾ ਪਿਆ ਸਰ, 40% ਸਿੱਖਾਂ ਦੀ ਪੋਪੂਲੇਸ਼ਨ ਇਸ ਬਟਵਾਰੇ ਦੇ ਭੇਟ ਚੜ੍ਹੀ, 40% ਉੱਜੜ ਗਈ, ਮਾਈਗ੍ਰੇਟ ਹੋਣਾ ਪਿਆ ਉਹਨਾਂ ਨੂੰ, ਔਰ 2.5% ਪੋਪੂਲੇਸ਼ਨ ਸਰ ਮਾਰੀ ਗਈ। ਕਿੱਡੀ ਵੱਡੀ ਗੱਲ, ਮਾਰੀ ਗਈ 2.5%। ਕਿਸੇ ਚੀਜ਼ ਦੀ ਪੋਪੂਲੇਸ਼ਨ ਕਿੱਲ ਹੋ ਜਾਵੇ, ਮਾਰੀ ਜਾਵੇ। ਸਰ, ਜਦੋਂ ਸਾਡਾ ਇੰਡੀਪੈਂਡੈਂਸ ਨਹੀਂ ਹੋਇਆ ਸੀ, Punjab ਦੇ ਵਿੱਚੋਂ ਸਿਰਫ ਇੱਕ ਨਹਿਰ ਲੰਘਦੀ ਸਰ, ਇੱਕ, ਉਹ ਕਿਹੜੀ ਸੀ? ਬੀਕਾਨੇਰ ਫੀਡਰ। ਔਰ ਜਦੋਂ Punjab ਤੋਂ ਬੀਕਾਨੇਰ ਫੀਡਰ ਲੰਘਦੀ ਸੀ ਸਰ, ਬੀਕਾਨੇਰ ਦੇ ਰਾਜਾ Punjab ਨੂੰ ਉਸ ਪਾਣੀ ਦਾ ਮਾਲੀਆ ਦਿੰਦਾ ਰਿਹਾ, ਪੈਸੇ ਦਿੰਦਾ ਰਿਹਾ। ਪਰ ਸਰ, ਜਦੋਂ ਉਸ ਫੀਡਰ ਦਾ ਨਾਮ ਸੀ ਸਰ, ਉਹਦਾ ਨਾਮ ਸੀ ਗੰਗ ਕਨਾਲ, ਜਿਹਨੂੰ ਆਪਾਂ ਬੀਕਾਨੇਰ ਫੀਡਰ ਕਹਿੰਦੇ ਆ। ਸਰ, ਜਦੋਂ ਦੇਸ਼ ਦੀ ਆਜ਼ਾਦੀ ਹੋਈ, ਆਜ਼ਾਦੀ ਹੁੰਦੇ ਸਾਰ ਸਭ ਤੋਂ ਪਹਿਲਾ ਕੰਮ ਕੀ ਕੀਤਾ? Punjab ਦੇ ਪਾਣੀ ਫ੍ਰੀ ਕਰ ਦਿੱਤੇ ਗਏ, ਪੈਸੇ ਹੀ ਗਾਇਬ ਕਰਤਾ, ਕਹਿੰਦੇ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਸਰ, ਦੇਸ਼ ਹੋਇਆ 1947 ਚ ਆਜ਼ਾਦ। 1950 ਚ Punjab ਦੇ ਹੱਕਾਂ 'ਚ ਡਾਕਾ ਮਾਰਨ ਦਾ ਪਹਿਲਾ ਐਕਸ਼ਨ ਪਲਾਨ ਤਿਆਰ ਕੀਤਾ। ਕਿਹਨੇ ਤਿਆਰ ਕੀਤਾ ਸਰ? ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀ। 1950 ਚ Punjab ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ ਔਰ ਉਸ ਤਿਆਰ ਕਰਨ ਵਾਲੇ ਪਰਸਨ ਦਾ ਨਾਂ ਸੀ ਗੁਲਜ਼ਾਰੀ ਲਾਲ ਨੰਦਾ, ਜਿਹੜਾ ਕਿ ਇਰੀਗੇਸ਼ਨ ਤੇ ਪਾਵਰ ਮਿਨਿਸਟਰ ਸੀ, ਜਿਹੜਾ ਕਿ ਉਸ ਸਮੇਂ ਵਾਈਸ ਚੇਅਰਮੈਨ we C planning commission of India the. Sir, ਦੋ ਪ੍ਰੋਜੈਕਟਾਂ ਤੇ ਕੰਮ ਕੀਤਾ ਗਿਆ ਉਸ ਸਮੇਂ, ਦੋ ਪ੍ਰੋਜੈਕਟਾਂ ਤੇ। ਪਹਿਲਾ ਪ੍ਰੋਜੈਕਟ ਸਰ, ਰਿਪੇਰੀਅਨ ਲਾ ਨੂੰ ਆਪਣੇ ਦਿਲ 'ਚ ਰੱਖਿਓ ਵੀ ਆਪਾਂ ਕਰ ਨਹੀਂ ਸਕਦੇ ਛੇੜਖਾਨੀ, ਪਰ ਛੇੜਖਾਨੀ ਦੇਖਿਓ ਇਹਨਾਂ ਨੇ ਕਿਵੇਂ ਕੀਤੀ, ਅੱਜ ਇਹ ਗੱਲਾਂ ਮਾਰਦੇ ਨੇ। ਸਰ ਸੁਣਿਓ, ਦੋ ਪ੍ਰੋਜੈਕਟਾਂ ਤੇ ਕੰਮ ਹੋਇਆ। ਪਹਿਲਾ ਪ੍ਰੋਜੈਕਟ ਸਰ, ਭਾਖੜਾ ਦੇ ਉੱਤੇ ਨੰਗਲ ਡੈਮ ਬਣਾਇਆ ਗਿਆ ਤੇ ਦੂਜਾ ਹਰੀਕੇ ਹੈੱਡ ਵਰਕਸ ਤਿਆਰ ਕਰਨਾ ਸ਼ੁਰੂ ਕੀਤਾ। ਸਰ, ਮੇਨ ਏਜੰਡਾ ਪਤਾ ਕੀ ਸੀ? ਸਰ, ਮੇਨ ਏਜੰਡਾ ਸੀ ਬਿਆਸ ਦੇ ਪਾਣੀ ਨੂੰ ਪਹਿਲਾਂ ਸਤਲੁਜ ਚ ਪਾਣਾ ਤੇ ਸਰ ਉਹਦੇ ਲਈ ਬਿਆਸ ਤੇ ਸਤਲੁਜ ਦੀ ਇੱਕ ਲਿੰਕ ਨਹਿਰ ਤਿਆਰ ਕੀਤੀ ਗਈ, ਜਿਹੜੀ ਕਿ ਰਿਪੇਰੀਅਨ ਲਾ ਦੀਆਂ ਧੱਜੀਆਂ ਉਡਾਤੀਆਂ 1950 ਦੇ ਵਿੱਚ ਸਰ। ਫਿਰ ਉਸ ਤੋਂ ਬਾਅਦ ਚੋਂ ਸਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਸਰ ਬਿਆਸ ਰਿਵਰ ਦਾ ਜਿਹੜਾ ਪਾਣੀ ਸੀ ਸਰ, ਉਹਨੂੰ ਰੋਕਿਆ ਗਿਆ ਪੰਡੋਹ ਡੈਮ ਬਣਾ ਕੇ। ਸਰ, ਬਿਆਸ ਦੇ ਉੱਤੇ ਪੰਡੋਹ ਡੈਮ ਬਣਾਈ ਗਈ। ਪੰਡੋਹ ਡੈਮ ਤੋਂ ਸਰ ਇਹਨਾਂ ਨੇ ਫਿਰ 12 ਕਿਲੋਮੀਟਰ ਲੰਬੀ ਇੱਕ ਸੁਰੰਗ ਪੱਟੀ ਸਰ, ਸੁਰੰਗ। Punjab ਦੇ ਪਾਣੀਆਂ ਨਾਲ ਧੋਖਾ ਦੇਖੋ ਇਹਨਾਂ ਨੇ ਕਿਵੇਂ ਕੀਤਾ ਸਰ। 12 ਕਿਲੋਮੀਟਰ ਟਨਲ ਪੱਟੀ, ਉਹ ਪਾਣੀ ਲਿਆ ਕੇ ਇਹਨਾਂ ਨੇ ਰਿਗਰ ਚ ਪਾਇਆ। ਸਰ, ਰਿਗਰ ਤੋਂ ਸੁੰਦਰ ਨਗਰ ਤੱਕ 20 ਕਿਲੋਮੀਟਰ ਲੰਬਾ ਓਪਨ ਚੈਨਲ ਬਣਾਇਆ ਇਹਨਾਂ ਨੇ ਪਾਣੀ ਦਾ। ਸਰ, ਉਸ ਤੋਂ ਬਾਅਦ ਚੋਂ ਫਿਰ ਸੁੰਦਰ ਨਗਰ ਤੋਂ ਲੈ ਕੇ ਇਹ ਪਾਣੀ ਨੂੰ ਲਿਆ ਕੇ ਗੋਬਿੰਦ ਸਾਗਰ ਝੀਲ ਚ ਪਾਣ ਲਈ 12 ਕਿਲੋਮੀਟਰ ਦੀ ਸੁਰੰਗ ਫੇਰ ਪੱਟੀ। ਸਰ, ਮੈਂ ਉਰੋਂ ਦੱਸਣਾ ਚਾਹੁੰਦਾ ਸਰ, ਜਿਹੜਾ ਪਾਣੀ ਸੀ, ਦੇਖੋ ਕਿੱਡਾ ਇਹਨਾਂ ਨੇ ਧੱਕਾ ਕੀਤਾ ਸਰ। ਰਾਵੀ ਦਾ ਪਾਣੀ ਪਹਿਲਾਂ ਬਿਆਸ ਚ ਪਾਇਆ, ਫਿਰ ਬਿਆਸ ਦਾ ਪਾਣੀ ਸਤਲੁਜ ਚ ਪਾਇਆ। ਕਿਉਂ? ਕਾਰਨ ਕੀ? ਕਿਉਂਕਿ ਉਰੋਂ ਦੋ ਪੱਕੀਆਂ ਨਹਿਰਾਂ ਕੱਢਣੀਆਂ ਸੀ ਸਰ। ਭਾਖੜਾ ਡੈਮ ਦੇ ਵਿੱਚ ਸਰ ਦੇਖੋ ਕਿੱਡੀ ਵੱਡੀ ਗੱਲ ਸਰ, ਜਿਹੜਾ ਅਸੀਂ 13 ਕਿਲੋਮੀਟਰ ਡੈਮ ਤੋਂ ਬਾਅਦ, ਜਿਹਨੂੰ ਅਸੀਂ ਭਾਖੜਾ ਡੈਮ ਕਹਿੰਦੇ ਆ ਸਰ, ਭਾਖੜਾ ਡੈਮ ਤੋਂ 13 ਕਿਲੋਮੀਟਰ ਥੱਲੇ ਆ ਕੇ ਨੰਗਲ ਡੈਮ ਬਣਾਇਆ ਗਿਆ ਸਰ, ਫਿਰ ਪਾਣੀ ਉੱਥੇ ਰੱਖਿਆ ਗਿਆ। ਸਰ, ਸੁਣਨ ਵਾਲੀ ਗੱਲ ਹੈ, ਨੰਗਲ ਡੈਮ ਤੋਂ ਦੋ ਪੱਕੀਆਂ ਨਹਿਰਾਂ, ਮੈਂ ਕਹਿੰਦਾ ਝੋਟੇ ਵਰਗੀਆਂ ਦੋ ਪੱਕੀਆਂ ਨਹਿਰਾਂ ਸਰ ਕੱਢੀਆਂ ਗਈਆਂ। ਸਰ, ਉਹ ਕਿਹੜੀਆਂ ਨਹਿਰਾਂ ਸੀ? ਸਰ, ਇੱਕ ਤਾਂ 1954 ਦੇ ਵਿੱਚ ਕੱਢੀ ਗਈ ਭਾਖੜਾ main line, Bhakra main line. Sir, ਉਸ ਤੋਂ ਬਾਅਦ ਚੋਂ 29 ਜਨਵਰੀ 1955 ਨੂੰ ਸਰ ਰਾਵੀ ਬਿਆਸ ਐਗਰੀਮੈਂਟ ਲਿਖਿਆ ਗਿਆ ਜੀ, ਰਾਵੀ ਬਿਆਸ ਐਗਰੀਮੈਂਟ ਸਰ, ਜਿਹਦੇ ਤੇ ਕਿਸੇ ਦਾ ਕੋਈ ਕੰਸੈਂਟ ਨਹੀਂ ਸੀ, ਕੋਈ ਕੰਸੈਂਟ ਨਹੀਂ ਸੀ ਕਿਸੇ ਦਾ, ਕਿਸੇ ਸਟੇਟਾਂ ਤੋਂ ਕੰਸੈਂਟ ਨਹੀਂ ਲਿਖਿਆ ਲਿੱਤਾ ਗਿਆ ਸਰ, ਆਪਣੀ ਮਨਮਰਜ਼ੀ ਨਾਲ ਬਣਾ ਲਿਆ ਜੀ ਐਗਰੀਮੈਂਟ। ਸਰ, ਰਾਵੀ ਦਾ ਪਾਣੀ ਡਿਵਰਟ ਕੀਤਾ ਗਿਆ ਪਠਾਨਕੋਟ ਤੋਂ, ਮਾਧੋਪੁਰ ਹੈੱਡਵਰਕਸ ਤੋਂ ਸਰ, ਜਿਹੜਾ ਕਿਸੇ ਸਮੇਂ 'ਚ ਅੰਗਰੇਜ਼ਾਂ ਨੇ 1902 'ਚ ਬਣਾਇਆ ਸੀ ਸਰ, ਇਹ ਮਾਝੇ ਦੀ ਸਿੰਚਾਈ ਲਈ। ਸਰ, ਫਿਰ ਜਿਹੜਾ ਰਾਵੀ ਬਿਆਸ ਦਾ ਪਾਣੀ ਸੀ ਸਰ, ਰਾਵੀ ਬਿਆਸ ਦੇ ਪਾਣੀ ਨੂੰ ਇਹਨਾਂ ਨੇ ਨਹਿਰ ਦੇ ਰੂਪ ਦੇ ਵਿੱਚ ਸਰ ਲਿਆ ਕੇ ਬਿਆਸ ਚ ਪਾ ਲਿਆ। ਸਰ, ਹਰੀਕੇ ਪੱਤਣ ਤੋਂ, ਜਿੱਥੇ ਸਤਲੁਜ ਤੇ ਬਿਆਸ ਦੋ ਸਿਰੇ ਦੇ ਦਰਿਆ ਸਾਡੇ ਆ ਕੇ ਮਿਲਦੇ ਆ ਸਰ, ਉੱਥੋਂ ਹਰੀਕੇ ਪੱਤਣ ਤੋਂ ਸਰ ਫੇਰ ਇਹਨਾਂ ਨੇ ਨਹਿਰਾਂ ਕੱਢੀਆਂ ਸਰ, ਦੋ ਨਹਿਰਾਂ ਤਾਂ ਕੱਢ ਲਈਆਂ ਨੰਗਲ ਚੋਂ, ਦੋ ਨਹਿਰਾਂ ਕੱਢ ਲਈਆਂ ਹਰੀਕੇ ਚੋਂ। Punjab ਲਈ ਛੱਡਿਆ ਕੀ ਹੈ ਸਰ ਇਹਨਾਂ ਨੇ? ਮੈਨੂੰ ਇੱਕ ਗੱਲ ਦਾ ਦੱਸੋ ਸਰ, Punjab ਲਈ ਛੱਡਿਆ ਕੀ ਹੈ ਸਰ? ਪੱਕੀਆਂ ਨੇ ਰਿਪੇਰੀਅਨ ਲਾ ਦੀਆਂ ਤਾਂ ਸਰ ਉਡਾਤੀਆਂ ਧੱਜੀਆਂ ਇਹਨਾਂ ਨੇ। ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਐ। ਇਹ ਪਾਣੀਆਂ ਦੇ ਰਾਖੇ ਨੇ Punjab ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, Punjab 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ, ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ, ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ ਸਰ। ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ 1953 ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ, ਪਤਾ ਕਿੰਨੀ ਲੰਬੀ ਹੈ? 650 ਕਿਲੋਮੀਟਰ, 650 ਕਿਲੋਮੀਟਰ ਲੰਬੀ ਨਹਿਰ ਸਰ Punjab ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ, ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ ਸਰ, ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ Punjab ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ Punjab ਦੇ ਹੱਕਾਂ ਤੇ ਡਾਕਾ ਹੈ, ਨਾ ਕਰੋ ਇਹ ਕੰਮ, Punjab ਲੁੱਟਿਆ ਜਾਊ, Punjab ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ, ਇਹਨਾਂ ਨੇ ਕਿੱਥੇ ਮੰਨੇ? ਇਹਨਾਂ ਨੇ ਫੇਰ ਵੀ ਹਟੇ ਨਹੀਂ ਸਰ। ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ। ਸਰ, ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ Punjab ਤੋਂ 7.6 ਮਿਲੀਅਨ ਏਕੜ ਫੁੱਟ, ਮਤਲਬ ਕਿ 7,60,000 ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ Punjab ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਕੋਈ ਪੁਸ਼ਤ ਪਨਾਹੀ ਕਰਨ ਵਾਲਾ? ਸਰ, Punjab ਤੇ ਪੰਜਾਬੀਆਂ ਨੂੰ ਆਜ਼ਾਦੀ ਦੀ ਲੜਾਈ ਲੜਨ ਦਾ ਇਹਨਾਂ ਨੇ ਸਿਲਾ ਦਿੱਤਾ ਸਰ, ਸਿਲਾ ਵੀ ਆਹ ਸਿਲਾ ਹੈ। ਸਰ, ਉਸ ਤੋਂ ਬਾਅਦ ਚੋਂ ਸਰ ਕਾਂਗਰਸ ਨੇ ਇੱਕ ਪ੍ਰੋਮਿਸ ਹੋਰ ਕੀਤਾ ਸੀ ਉਸ ਸਮੇਂ। ਸਰ, ਉਹਨਾਂ ਨੇ ਐਗਰੀ ਕੀਤਾ ਸੀਗਾ ਕਿ ਅਸੀਂ ਜਿਹੜੇ ਫੈਡਰਲ ਸਟਰਕਚਰ ਹੈ ਸਰ, ਜਿਹੜਾ ਫੈਡਰਲ ਸਟਰਕਚਰ ਹੈ, ਅਸੀਂ ਉਹਦੇ ਤੇ ਕਮਿਸ਼ਨ ਬਿਠਾਵਾਂਗੇ। ਤੇ ਸਰ, ਅਸੀਂ ਇਹਨੂੰ ਕਮਿਸ਼ਨ ਨੇ ਰਿਪੋਰਟ ਪੇਸ਼ ਕੀਤੀ। ਸਰ, ਜਦੋਂ ਕਮਿਸ਼ਨ ਨੇ ਰਿਪੋਰਟ ਪੇਸ਼ ਕੀਤੀ, ਉਹਦੇ ਚ ਕਿਹਾ ਪਤਾ ਕੀ ਗਿਆ, ਇਨਸਟਰਕਸ਼ਨਸ ਕੀ ਜਾਰੀ ਹੋਈਆਂ ਕਮਿਸ਼ਨ ਨੂੰ, ਕਿ ਪੂਰੇ ਭਾਰਤ ਦੀ ਵੰਡ ਤੁਸੀਂ ਇਹ ਜੀਓਗ੍ਰਾਫੀਕਲ, ਲਿੰਗੁਇਸਟਿਕ, ਕਲਚਰ ਬੇਸ ਤੇ ਕਰਦੇ ਹੋ, ਪਰ ਨਾਰਥ 'ਚ ਨਹੀਂ ਕਰਨੀ। ਦੇਖੋ ਕਿੱਡੀ ਵੱਡੀ ਗੱਲ, ਔਨ ਰਿਕਾਰਡ ਪੇਪਰ, ਨਾਰਥ 'ਚ ਨਹੀਂ ਕਰਨੀ, ਨਾਰਥ ਇੰਡੀਆ ਨੂੰ ਛੱਡ ਦਿਓ। ਭਾਵ ਕਿ Punjab ਦੇ, ਕਿਉਂਕਿ ਉਦੋਂ ਤਾਂ Punjab ਸੀ ਸਾਂਝਾ, ਕਿ Punjab ਦੀ ਵੰਡ ਨਾ ਕਰਿਓ, ਕਿਉਂਕਿ ਜੇ ਪੰਜਾਬੀ ਤਾਕਤ ਚ ਆ ਗਏ, ਇਹ ਕੇਂਦਰ ਦੀਆਂ ਸਰਕਾਰਾਂ ਹਿਲਾ ਕੇ ਰੱਖ ਦੇਣਗੇ। ਸਰ, ਸੋਚ ਦੇ ਵਿੱਚ ਦੇਖੋ ਕਿੱਡਾ ਫਾਲਟ ਸੀ। Punjab ਦੀ ਵੰਡ ਨਹੀਂ ਕੀਤੀ, ਬਾਕੀ ਪੂਰੇ ਭਾਰਤ ਨੂੰ ਕਹਿੰਦੇ ਵੰਡ ਲਿਓ। ਸਰ, ਸਾਨੂੰ 18 ਸਾਲ ਲੜਾਈ ਲੜਨੀ ਪਈ ਸਰ, 18 ਸਾਲ। ਸਰ, ਸਾਨੂੰ ਕੁਰਬਾਨੀਆਂ ਦੇਣੀਆਂ ਪਈਆਂ, ਜੇਲ੍ਹਾਂ ਕੱਟਣੀਆਂ ਪਈਆਂ ਸਰ, ਸਾਨੂੰ ਕਤਲੇਆਮ ਸਹਿਣਾ ਪਿਆ ਸਰ। ਸਾਨੂੰ 15 ਸਾਲ ਲਗਾਤਾਰ ਲੜ ਕੇ 18ਵੇਂ ਸਾਲ ਜਾ ਕੇ ਸਰ ਸਾਡਾ ਪੰਜਾਬੀ ਸੂਬਾ ਫਾਰਮ ਆਊਟ ਹੋਇਆ। ਪਰ ਸਰ, ਜਿਹੜਾ ਉਹ ਪੰਜਾਬੀ ਸੂਬਾ ਵੀ ਬਣਿਆ ਨਾ, ਉਹ ਸਾਡੇ ਡਿਜ਼ਾਇਰਡ ਦੇ ਮੁਤਾਬਿਕ ਨਹੀਂ ਸੀ sir. That was not up to our desire. ਉਹ ਸਾਡੇ ਮੁਤਾਬਿਕ ਨਹੀਂ ਬਣਿਆ। ਉਹਦੇ ਚੋਂ ਵੀ ਹੋਇਆ ਸਰ ਕਦੇ? ਅੱਜ ਤੱਕ ਹੋਇਆ? ਮੈਨੂੰ ਦੱਸੋ ਸਰ, ਜਿਹੜੀ ਕੌਮ ਨੇ ਸਰ, ਜਿਹੜੀ ਕੌਮ ਨੇ 90% ਕੁਰਬਾਨੀਆਂ ਦਿੱਤੀਆਂ ਹੋਣ, ਜਿਹੜੀ ਸਟੇਟ ਨੇ ਭਾਰਤ ਦੀ ਇੱਜ਼ਤ ਤੇ ਅਸਮਤ ਰੱਖੀ ਹੋਵੇ ਸਰ, ਉਸ ਸਟੇਟ ਦੇ ਕੋਲ ਆਪਣੀ ਕੈਪੀਟਲ ਤੱਕ ਨਾ ਹੋਵੇ, ਆਪਣੀ ਰਾਜਧਾਨੀ ਤੱਕ ਨਾ ਛੱਡੀ ਹੋਵੇ, ਸਰ, ਐਡੋ ਵੱਡਾ ਧੋਖਾ ਇਹ ਹੋਰ ਕੀ ਕਰ ਸਕਦੇ ਨੇ ਸਾਡੇ ਨਾਲ? ਕੀ ਧੋਖਾ ਕਰ ਸਕਦੇ ਨੇ ਸਰ, ਦੱਸੋ ਸਰ? ਵਾਅਦੇ ਕਰ ਕਰ, ਇੱਕ ਇੱਕ ਵਾਅਦੇ ਕੀਤੇ ਇਹਨਾਂ ਨੇ ਕਿ ਤੇ ਤੁਹਾਨੂੰ ਆਹ ਦਿਆਂਗੇ, ਤੁਹਾਨੂੰ ਉਹ ਦਿਆਂਗੇ, ਸਰ ਪੈਰ ਪੈਰ ਤੇ ਮੁੱਕਰਦੇ ਰਹੇ। ਸਮੇਂ ਦੀ ਘਾਟ ਹੈ ਸਰ, ਮੈਨੂੰ ਪਤਾ ਹੈ, ਪਰ ਮੈਂ ਕਿਉਂਕਿ ਇੰਪੋਰਟੈਂਟ ਇਹ ਟਾਸਕ ਹੈ ਸਰ, ਇਹਦੇ ਤੇ ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਦੱਸਣੀਆਂ ਸਰ। ਟਾਈਮ ਮੈਗਜ਼ੀਨ ਦੇ ਵਿੱਚ ਉਸ ਸਮੇਂ ਦੇ ਸਾਡੇ ਪ੍ਰਾਈਮ ਮਿਨਿਸਟਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕਲੀਅਰਲੀ ਗੱਲ ਕਹੀ ਸੀ, ਅਖਬਾਰ ਖਬਰ ਲੱਗੀ ਹੋਈ ਹੈ ਸਰ, ਮੇਰੇ ਕੋਲ ਡੇਟਾ ਹੈ, ਮੈਂ ਦੇ ਦੂੰਗਾ। ਸਰ, ਉਹਨਾਂ ਨੇ ਕਿਹਾ ਸੀ ਕਿ ਮੈਂ ਸਿਵਲ ਵਾਰ ਕਰਾ ਲੂੰਗਾ, ਖਾਨਾ ਜੰਗੀ ਕਰਾ ਲੂੰ ਦੇਸ਼ 'ਚ, ਪਰ ਮੈਂ ਪੰਜਾਬੀ ਸੂਬਾ ਨਹੀਂ ਦੇਣਾ। ਮੁੱਕਰੇ, ਮੁੱਕਰੇ ਸਰ। ਦੇਖੋ, ਤੇ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਪੁੱਛਿਆ ਗਿਆ ਕਿ ਕੀ ਗੱਲ, ਤੁਸੀਂ ਤਾਂ ਵਾਅਦਾ ਕੀਤਾ ਸੀ, ਹੁਣ ਮੁੱਕਰ ਕਾਹਤੋਂ ਰਹੇ ਹੋ? ਕਹਿੰਦੇ ਜੀ ਪ੍ਰਸਥਿਤੀਆਂ ਚੇਂਜ ਹੋ ਗਈਆਂ, ਹੁਣ ਉਹ ਪ੍ਰਸਥਿਤੀਆਂ ਨਹੀਂ ਰਹੀਆਂ। ਬਈ ਵਾਹ ਜੀ ਵਾਹ, ਜਦੋਂ ਤਾਂ ਤੁਹਾਨੂੰ ਤਾਜ ਚਾਹੀਦੇ ਸੀ, ਜਦੋਂ ਤਾਂ ਤੁਹਾਨੂੰ ਤਖਤ ਚਾਹੀਦੇ ਸੀ, ਉਦੋਂ ਪ੍ਰਸਥਿਤੀਆਂ ਅਨੁਕੂਲ ਸੀ। ਜਦੋਂ ਤੁਸੀਂ ਕੁਰਸੀਆਂ ਤੇ ਬਹਿ ਗਏ, ਜਦੋਂ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਹੁਣ ਪ੍ਰਸਥਿਤੀਆਂ ਅਨੁਕੂਲ ਨਹੀਂ ਰਹੀਆਂ, ਹੁਣ ਮੈਂ ਖਾਨਾ ਜੰਗੀ ਲੜ ਲੂੰਗਾ। ਕਿਆ ਬਾਤ ਹੈ ਸਰ, ਐਡੇ ਐਡੇ ਦੋਗਲੇ ਚਿਹਰੇ ਸਰ। 65,000 ਪੰਜਾਬੀਆਂ ਨੇ, ਕਹਿਣਾ ਸੌਖਾ ਹੈ, 65,000 ਪੰਜਾਬੀਆਂ ਨੇ ਸਰ ਕੋਰਟ ਅਰੈਸਟ ਦਿੱਤੀ ਸੀ। ਐਵੇਂ ਨਹੀਂ ਪੰਜਾਬੀ ਸੂਬਾ ਬਣਿਆ ਸੀ ਸਰ। 65,000 ਪੰਜਾਬੀਆਂ ਨੇ ਕੋਰਟ ਅਰੈਸਟ ਦਿੱਤੀ, ਤਾਂ ਜਾ ਕੇ 18 ਸਾਲ ਦੀ ਤੇ ਐਡੀ ਵੱਡੀ ਘਾਲਣਾ ਤੋਂ ਬਾਅਦ ਸਰ ਅਸੀਂ ਆਪਣੀ ਸੂਬੇ ਦੀ ਮੰਗ ਨੂੰ ਪੂਰਾ ਕਰਾ ਸਕੇ। ਸਰ, ਇਸ ਤੋਂ ਬਾਅਦ ਚੋਂ ਸਰ ਰੀਆਰਗੇਨਾਈਜੇਸ਼ਨ ਆਫ ਸਟੇਟਸ ਆਇਆ 1966 ਚ ਸਰ, 66 ਚ ਹਰਿਆਣਾ ਬਣਿਆ 1966 ਸਰ, ਜਦੋਂ ਰੀਆਰਗੇਨਾਈਜੇਸ਼ਨ ਐਕਟ ਆਇਆ। ਹੁਣ ਸਰ ਧਿਆਨ ਨਾਲ ਸੁਣਿਓ, ਸਭ ਤੋਂ ਖਤਰਨਾਕ ਗੱਲ ਉਰੇ ਕੀ ਹੋਈ ਹੈ, ਇਹ ਸੁਣਨਾ ਜ਼ਰੂਰੀ ਹੈ ਸਰ। ਅੱਜ 3.5 ਕਰੋੜ ਪੰਜਾਬੀਆਂ ਦਾ ਸਰ, ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤਿੰਨ ਕਲੌਜ਼ ਸਭ ਤੋਂ ਖਤਰਨਾਕ ਪਾਈਆਂ, ਕੋਝੀ ਚਾਲ, ਸਾਜ਼ਿਸ਼ ਸ਼ਰੇਆਮ Punjab ਦੇ ਨਾਲ ਸਰ। ਕਲੌਜ਼ ਨੰਬਰ 78, ਕਲੌਜ਼ ਨੰਬਰ 79 ਤੇ ਕਲੌਜ਼ ਨੰਬਰ 80 ਕਢਵਾ ਕੇ ਦੇਖ ਲਿਓ ਸਰ ਰੀਆਰਗੇਨਾਈਜੇਸ਼ਨ ਐਕਟ ਨੂੰ। ਸਰ, ਉਹਦੇ ਚ ਕੀ ਲਿਖਿਆ ਹੋਇਆ ਸੀ? 78 ਨੰਬਰ ਕਲੌਜ਼ ਕੀ ਕਹਿੰਦਾ? ਸੁਣਨ ਵਾਲੀ ਗੱਲ ਅੱਜ ਸਰ। 78 ਨੰਬਰ ਕਲੌਜ਼ ਕਹਿੰਦਾ ਕਿ distribution of Punjab waters is a state subject, not a central subject. Sir, 78 number clause ਲਿਖਿਆ ਤੇ ਉਹਦੇ ਚ ਕੀ ਕੀਤਾ ਸਰ? ਡਿਸਟ੍ਰੀਬਿਊਸ਼ਨ ਆਫ ਵਾਟਰਸ ਨੂੰ Punjab ਐਕਟ ਚੋਂ, Punjab ਸਟੇਟ ਐਕਟ ਚੋਂ ਕੱਢ ਕੇ ਸੈਂਟਰ ਦਾ ਐਕਟ ਬਣਾਤਾ ਸਰ। ਦੇਖੋ ਕਿੱਡੀ ਮਾੜੀ, ਕਿੱਡਾ ਧੋਖਾ ਸਰ। 79 ਨੰਬਰ ਕਲੌਜ਼ ਸੀ development of rivers sir. Development of rivers the we state subject ਸੀ, ਜਿਹੜਾ ਕੱਢਿਆ ਗਿਆ, ਕੱਢ ਕੇ ਸਰ ਸੈਂਟਰ ਦਾ ਸਬਜੈਕਟ ਬਣਾਇਆ ਗਿਆ। ਸਰ, ਕਲੌਜ਼ ਨੰਬਰ 80 ਜਿਹੜਾ ਸੀ Punjab ਦੇ ਰਿਵਰ ਹੈੱਡ ਵਰਕਸ ਦੀ ਜਿਹੜੀ ਮਾਲਕਾਨਾ ਹੱਕ, ਵੀ Punjab ਦੇ ਜਿਹੜੇ ਰਿਵਰ ਤੇ ਹੈੱਡ ਵਰਕਸ ਬਣੇ ਹੋਏ ਨੇ, ਉਹਨਾਂ ਤੇ ਹੱਕ ਕਿਹਦਾ? ਸਰ, 80 ਨੰਬਰ ਕਲੌਜ਼ ਐਡ ਕੀਤਾ ਗਿਆ ਸਰ। Punjab ਦੇ ਹੈੱਡ ਵਰਕਸ ਦਾ ਅਧਿਕਾਰ Punjab ਤੋਂ ਖੋਹ ਕੇ ਇਹਨਾਂ ਸਰਕਾਰਾਂ ਨੇ ਸਰ, ਕੇਂਦਰ 'ਚ ਰਾਜ ਕਰਦੀਆਂ ਸਰਕਾਰਾਂ ਨੇ ਆਪਣੇ ਕੇਂਦਰ ਦੇ ਥੱਲੇ ਲੈ ਲਿਆ। ਸਰ, ਅੱਜ ਗੱਲਾਂ ਕਰਦੇ ਨੇ ਚੀਚੀ ਉਂਗਲੀ ਨੂੰ ਖੂਨ ਲਾ ਕੇ ਕਿ ਅਸੀਂ ਤਾਂ ਤੁਹਾਡੇ ਨਾਲ, ਅਸੀਂ ਤਾਂ Punjab ਦੇ ਪਾਣੀਆਂ ਦੇ ਰਾਖੇ ਆਂ। ਸਰ, ਰਾਖੇ ਨੇ, ਲੁੱਟ ਕੇ ਸਰ Punjab ਦਾ ਪਾਣੀ ਸਾਰਾ ਖਾ ਗਏ ਤੇ ਅੱਜ ਹੁਣ ਕਹਿੰਦੇ ਅਸੀਂ Punjab ਦੇ ਪਾਣੀਆਂ ਦੇ ਰਾਖੇ। ਸਰ, ਇੱਕ ਵੀ, none of these clause were imposed. Sir, ਗੱਲ ਸੁਣਿਓ ਬੜੇ ਧਿਆਨ ਨਾਲ। ਇਹਨਾਂ ਚੋਂ 78, 79, 80, ਇਹਨਾਂ ਚੋਂ ਇੱਕ ਵੀ ਕਲੌਜ਼ ਸਰ, ਜਿਹੜੇ ਬਾਕੀ ਸੂਬੇ ਸੀ ਜਿੱਥੇ ਪਾਣੀਆਂ ਦੀ ਵੰਡ ਹੋਈ ਸੀ ਸਰ, ਉਹਨਾਂ ਤੇ ਇੱਕ ਵੀ ਕਲੌਜ਼ ਕਿਸੇ ਹੋਰ ਸਟੇਟ 'ਚ ਲਾਗੂ ਨਹੀਂ ਹੋਈ। ਸਰ, ਮੇਰੇ ਕੋਲ ਆ ਡੇਟਾ ਪਿਆ ਸਰ। ਇਹ ਜੇ ਤੁਸੀਂ ਪੁੱਛੋਗੇ ਕਿੱਥੇ ਆਹੀ ਜਿਹਾ ਕੰਮ ਹੋਇਆ, ਮੈਂ ਸਰ ਅੱਜ ਲਿਖ ਕੇ ਲੈ ਕੇ ਆਇਆ। ਸਰ, ਨਰਮਦਾ ਨਦੀ ਦੀ ਵੰਡ ਹੋਈ ਸੀ ਨਰਮਦਾ ਦੀ। ਸਰ, ਨਰਮਦਾ ਦੇ ਵਿੱਚ ਤਿੰਨ ਰਾਈਪੇਰੀਅਨ ਸਟੇਟਾਂ ਬੋਲਦੀਆਂ ਸੀ, ਇੱਕ ਮੱਧ ਪ੍ਰਦੇਸ਼, ਗੁਜਰਾਤ ਤੇ ਮਹਾਰਾਸ਼ਟਰ। ਸਰ, ਰਾਜਸਥਾਨ ਨੇ ਆਪਣੀ ਇੱਕ ਅਪੀਲ ਦਾਇਰ ਕੀਤੀ ਕਿ ਸਾਨੂੰ ਇਸ ਦਾ ਹੱਕ ਦਿੱਤਾ ਜਾਵੇ, ਸਾਨੂੰ ਪਾਰਟੀ ਬਣਾਈ ਜਾਵੇ। ਸਰ, ਕੇਂਦਰ ਸਰਕਾਰ ਨੇ ਸਰ ਟ੍ਰਿਬਿਊਨਲ ਨੂੰ ਕਿਹਾ ਕਿ ਰਾਜਸਥਾਨ ਨੂੰ ਪਾਰਟੀ ਬਣਾਓ। ਸੁਣਨ ਵਾਲੀ ਗੱਲ ਹੈ ਸਰ, ਕੇਂਦਰ ਸਰਕਾਰ ਦੇ ਕਹਿਣ ਤੇ ਉਹਨਾਂ ਨੇ ਰਾਜਸਥਾਨ ਨੂੰ ਜਦੋਂ ਪਾਰਟੀ ਬਣਾਇਆ ਸਰ, 4 ਸਾਲ ਬਾਅਦ ਉਹਦਾ ਰਿਜ਼ਲਟ ਪਤਾ ਕੀ ਆਇਆ ਸਰ? ਰਾਜਸਥਾਨ ਬੁਰੀ ਤਰ੍ਹਾਂ ਆਪਣੇ ਮੂੰਹ ਦੀ ਖਾ ਕੇ ਮੁੜਿਆ। ਉਹ ਚ ਕਲੀਅਰ ਲਿਖ ਕੇ ਦਿੱਤਾ ਉਹਨਾਂ ਨੇ ਕਿ ਰਾਜਸਥਾਨ ਦਾ ਨਰਮਦਾ ਨਦੀ ਦੇ ਪਾਣੀਆਂ ਤੇ ਇੱਕ ਤੁਪਕੇ ਜਿੰਨਾ ਵੀ ਹੱਕ ਨਹੀਂ। ਸਰ, ਮੈਂ ਅੱਜ ਪੁੱਛਦਾ ਸਰ, ਜੇ ਨਰਮਦਾ ਦੇ ਉੱਤੇ ਰਾਜਸਥਾਨ ਦਾ ਇੱਕ ਪੈਸੇ ਦਾ ਹੱਕ ਨਹੀਂ ਸਰ, ਫਿਰ Punjab ਦੇ ਨਾਲ ਦੱਸੋ ਕਿਵੇਂ ਐਡਾ ਵਿਤਕਰਾ ਹੋ ਸਕਦਾ? Punjab ਦੇ ਪਾਣੀਆਂ ਤੇ ਰਾਜਸਥਾਨ ਦਾ ਹੱਕ ਕਿਵੇਂ ਹੋ ਸਕਦਾ ਜੀ? ਕੋਈ ਦੱਸ ਸਕਦਾ ਅੱਜ ਸਦਨ 'ਚ? ਇਹ ਤਾਂ ਸਰ ਸਾਡੀ ਪਿੱਠ 'ਚ ਛੁਰਾ ਮਾਰ ਕੇ ਘੁਮਾ ਕੇ ਬਾਹਰ ਕੱਢਣ ਵਾਲੀ ਗੱਲ ਹੈ ਕਿ ਦੋਹਰੇ ਮਾਪਦੰਡ, ਕਿਸੇ ਹੋਰ ਸਟੇਟਾਂ 'ਚ ਹੋਰ ਮਾਪਦੰਡ ਨੇ ਤੇ Punjab ਦੇ ਵਿੱਚ ਤੁਹਾਡੇ ਹੋਰ ਮਾਪਦੰਡ ਨੇ। ਸਰ, ਇਸ ਤੋਂ ਬਾਅਦ ਚੋਂ ਸਰ ਐਕਸਪਰਟ ਬਿਠਾਏ ਗਏ। ਸਰ, ਐਕਸਪਰਟ ਨੇ Punjab ਦੇ ਰਿਵਰ ਵਾਟਰ ਦੇ ਸਰ ਕਲੌਜ਼ਸ, ਸਰ ਜਿੰਨੇ ਕਲੌਜ਼ ਇਹਦੇ ਤੇ ਐਕਸਪਰਟ ਬੋਲਦੇ ਨੇ, ਜਿਹੜੇ ਲੀਗਲ ਐਕਸਪਰਟਸ ਨੇ ਸਰ, ਜਿਹੜੇ ਕਾਨੂੰਨਦਾਨ ਨੇ, ਲੀਗਲ ਐਕਸਪਰਟਸ ਬੋਲ ਰਹੇ ਨੇ ਕਿ Punjab ਦੇ ਉੱਤੇ ਜਿਹੜੀ 78, 79 ਤੇ 80 ਕਲੌਜ਼ ਲਾਈਆਂ, ਇਹ ਟੋਟਲੀ ਇਲੀਗਲ ਨੇ, ਇਲੀਗਲ ਨੇ, ਇਹ ਲੀਗਲ ਨਹੀਂ ਹੈਗੀਆਂ। ਸਰ, ਇਹ ਕਿੱਡੀ ਵੱਡੀ ਗੱਲ ਹੈ ਕਿ ਇਲੀਗਲ ਕਲੌਜ਼ ਸਾਡੇ ਉੱਤੇ ਇੰਪੋਜ਼ ਕੀਤੀਆਂ ਗਈਆਂ ਸਰ, ਧੱਕੇ ਨਾਲ ਲਾਈਆਂ ਗਈਆਂ। ਸਰ, ਅੱਜ ਦੇਖੋ ਸਰ, ਜੇ Punjab ਦੇ ਟੋਟਲ ਪਾਣੀ ਦੀ ਮੈਂ ਗੱਲ ਕਰਾਂ, ਹੋ ਸਕਦਾ ਸਰ ਮੇਰੇ ਕੋਲ ਆંકੜਾ 19 21 ਫਰਕ ਹੋਵੇ, ਪਰ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਮੈਂ Punjab ਦੇ ਪਾਣੀਆਂ ਦੀ ਗੱਲ ਕਰਾਂ ਸਰ, 100% ਪਾਣੀ ਚੋਂ ਸਰ Punjab ਨੂੰ ਪਤਾ ਕਿੰਨਾ ਮਿਲ ਰਿਹਾ? ਸਰ, 100% ਪਾਣੀ ਚੋਂ Punjab ਨੂੰ ਮਿਲ ਰਿਹਾ 24.58%। ਸਰ, ਰਾਜਸਥਾਨ ਪਤਾ ਕੱਲਾ ਹੀ ਕਿੰਨਾ ਲਿਜਾ ਰਿਹਾ? 50.9%। ਸਰ, ਹਰਿਆਣਾ ਪਤਾ ਕਿੰਨਾ ਲਿਜਾ ਰਿਹਾ? 20.38%। ਸਰ, ਸਾਡਾ ਪਾਣੀ ਤਾਂ ਜੰਮੂ ਕਸ਼ਮੀਰ ਵੀ ਵਰਤ ਰਿਹਾ। ਸਰ, ਜੰਮੂ ਕਸ਼ਮੀਰ 3.80, ਸਰ ਦਿੱਲੀ ਨੂੰ ਜਾ ਰਿਹਾ 1 ਸਰ 1.16%। ਸਰ, ਪੰਜਾਬੀ ਆਪਣੀ ਜੇ ਅੱਜ ਇਹ ਸਾਰਾ ਪਾਣੀ ਇਕੱਠਾ ਕਰ ਲਈਏ ਨਾ ਬੇਸਿਨ ਦਾ, ਜੇ ਅੱਜ ਸਾਰੇ ਦਰਿਆਵਾਂ ਦਾ ਪਾਣੀ ਆਪਾਂ ਇਕੱਠਾ ਕਰ ਲਈਏ ਸਾਰਿਆਂ ਦਾ ਸਰ, ਸਾਰਾ ਪਾਣੀ ਇਕੱਠਾ ਕਰਨ ਤੋਂ ਬਾਵਜੂਦ ਵੀ ਸਰ, ਜੇ ਅਸੀਂ ਇਹ ਸਾਰਾ ਪਾਣੀ Punjab 'ਚ ਵਰਤ ਲਈਏ ਸਾਰਾ, ਜੋ ਦਿੱਲੀ ਨੂੰ ਜਾਂਦਾ, ਰਾਜਸਥਾਨ ਨੂੰ, ਕਿਤੇ ਵੀ ਜਾਂਦਾ ਸਰ, ਤਾਂ ਵੀ ਸਰ ਅਸੀਂ Punjab ਅੱਜ ਪਾਣੀ ਕੰਨੀਓ ਡੈਫਿਸਿਟ ਸਟੇਟ ਹੈ ਸਰ, ਡੈਫਿਸਿਟ। ਤੁਸੀਂ ਸੋਚੋ ਅਸੀਂ ਕਿਹੜੇ ਮੁੱਲ ਦਾ ਪਾਣੀ ਸਰ, 8000 ਕਰੋੜ ਰੁਪਏ ਦੀ ਸਾਲ ਦੀ ਸਬਸਿਡੀ ਬਿਜਲੀ ਦੀ ਭਰੇ Punjab, 8000 ਕਰੋੜ ਰੁਪਈਆ ਸਾਲ ਦੀ ਐਗਰੀਕਲਚਰ ਦੀ ਸਬਸਿਡੀ ਭਰੇ Punjab. ਕਿਸ ਵਾਸਤੇ? ਆਪਣੇ ਜ਼ਮੀਨ ਦੇ ਵਿੱਚੋਂ ਡੋਕੇ ਕੱਢ ਕੱਢ ਕੇ ਆਪਣੇ ਜ਼ਮੀਨ ਦਾ ਪਾਣੀ ਖਤਮ ਕਰਨ ਪਿੱਛੇ, ਤੇ ਜਿਹੜਾ Punjab ਦਾ ਪਾਣੀ ਹੈ ਉਹ ਫ੍ਰੀ ਦੇ ਵਿੱਚ ਲੈ ਕੇ ਜਾਣ ਬਗਾਨੇ। ਤੇ ਸਰ, ਕਮਾਲ ਦੀ ਗੱਲ ਹੈ, ਐਡਾ ਵਿਤਕਰਾ। ਉਹ ਸਰ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਉਹ ਸਰ ਸਾਨੂੰ ਲਾਹਨਤਾਂ ਨਹੀਂ ਪਾਣਗੀਆਂ, ਹੋਰ ਕੀ ਕਰਨਗੀਆਂ ਕਿ ਤੁਸੀਂ ਆਪਣੀਆਂ ਉਸ ਸਮੇਂ ਕੁਰਸੀਆਂ ਬਚਾਉਣ ਦੇ ਚੱਕਰ 'ਚ, ਉਸ ਸਮੇਂ ਦੀ ਆਪਣੀ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਕਿਹੜੇ ਐਗਰੀਮੈਂਟਾਂ ਤੇ ਬੈਠੇ ਸਾਈਨ ਕਰੀ ਗਏ। ਸਰ, ਅੱਜ Punjab 8000 ਤੋਂ 9000 ਕਰੋੜ ਰੁਪਈਆ ਸਾਲ ਦੀ ਜਿਹੜਾ ਜ਼ਮੀਨ ਚੋਂ ਪਾਣੀ ਕੱਢਣ ਲਈ ਸਬਸਿਡੀ ਦੇ ਰਿਹਾ। ਦੋਹਰੇ ਨੁਕਸਾਨ, ਨਾਲ ਤਾਂ ਬਿਜਲੀ ਦਾ ਨੁਕਸਾਨ, ਨਾਲ ਸਾਡੇ ਕੋਲੇ ਦਾ ਨੁਕਸਾਨ, ਨਾਲ ਅਸੀਂ ਕੋਲੇ ਦੀ ਪੇ ਕਰ ਰਹੇ ਹਾਂ, ਨਾਲ ਕੋਲਾ ਫੂਕ ਰਹੇ ਹਾਂ ਉਹਦੇ ਪੈਸੇ, ਨਾਲ ਬਿਜਲੀ ਫ੍ਰੀ ਦੇ ਰਹੇ ਹਾਂ ਉਹਦੇ ਪੈਸੇ, ਫਿਰ Punjab ਦਾ ਪਾਣੀ ਹੈ ਜਿਹੜਾ ਉਹ ਕੱਢ ਰਹੇ ਉਹ ਪੈਸੇ। ਸਰ, ਅਸੀਂ ਕਿੱਥੋਂ ਅਮੀਰ ਹੋ ਜਾਵਾਂਗੇ? Punjab ਕਿਵੇਂ ਬਚੂਗਾ? Punjab ਸਿਰ ਕਰਜ਼ਾ ਕਿਉਂ ਨਹੀਂ ਚੜੂਗਾ? ਅੱਜ ਮੈਂ ਇਹਨਾਂ ਤੋਂ ਪੁੱਛਦਾ, ਉਦੋਂ ਸੁੱਤੇ ਪਏ ਸੀ ਇਹਨਾਂ ਦੇ ਲੀਡਰ, ਉਦੋਂ ਕਿਉਂ ਨਾ ਬੋਲੇ ਕਿ ਅਸੀਂ Punjab ਦੇ ਵਿੱਚੋਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ? ਅੱਜ ਕਹਿੰਦੇ ਅਸੀਂ ਬੂੰਦ ਨਹੀਂ ਦੇਣੀ ਪਾਣੀ ਦੀ। ਜਦੋਂ ਅੱਜ ਇਹ ਮੁੱਦਾ ਭਗਵੰਤ ਸਿੰਘ ਮਾਨ ਜੀ ਨੇ ਚੱਕ ਲਿਆ, ਜਦੋਂ ਅੱਜ ਮੁੱਦਾ ਇਹ aam aadmi party ਦੀ ਪੜ੍ਹੀ ਲਿਖੀ ਸਾਰੀ ਜਮਾਤ ਨੇ ਚੱਕ ਲਿਆ, ਅੱਜ ਹੁਣ ਇਹਨਾਂ ਕੋਲ ਜਵਾਬ ਹੈ ਇਸ ਗੱਲ ਦਾ ਕਿ ਉਦੋਂ ਕਿੱਥੇ ਸੀ ਇਹ ਸੁੱਤੇ ਪਏ, ਜਦੋਂ ਇਹਨਾਂ ਕੋਲ 10-10 ਸਾਲ ਇਹਨਾਂ ਦੀਆਂ ਸਰਕਾਰਾਂ ਲਗਾਤਾਰ ਰਹੀਆਂ। ਸਰ, 75 ਸਾਲ ਇਹਨਾਂ ਪਾਰਟੀਆਂ ਨੇ ਇਹਨਾਂ ਨੇ ਰਾਜ ਕੀਤਾ। ਸਰ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਸਰ, Punjab ਦੇ ਜਿਹੜੇ Punjab ਦੇ ਸਰ ਪਾਣੀ ਨੇ, ਗਰਾਊਂਡ ਵਾਟਰ, ਸਰ Punjab ਦੇ ਗਰਾਊਂਡ ਵਾਟਰ ਦੀਆਂ ਤਿੰਨ ਤਹਿਾਂ ਸੀ ਸਰ, ਤਿੰਨ ਤਹਿਾਂ। ਸਰ, ਪਹਿਲੀ ਤਹਿ 20-25 ਫੁੱਟ ਤੇ ਸੀ ਸਰ, 20-25 ਫੁੱਟ ਤੇ ਸਰ ਇਹਨੂੰ ਅਸੀਂ ਸਬ ਸਰਫੇਸ ਵਾਟਰ ਕਹਿੰਦੇ ਆ ਸਰ, ਜਿਹਨੂੰ ਅਨਕਨਫਾਈਨਡ ਐਕੁਆਫਾਇਰ ਕਹਿੰਦੇ ਆ ਸਰ। ਸਰ, ਅੱਜ ਤੋਂ 25 ਸਾਲ ਪਹਿਲਾਂ ਅਸੀਂ 20-25 ਫੁੱਟ ਵਾਲੀ ਪਾਣੀ ਦੀ ਤਹਿ ਉਡਾਤੀ ਸਰ। ਦੂਜੀ ਤਹਿ ਸੀ ਜਿਹਨੂੰ ਪਾਂਡੂ ਕਹਿੰਦੇ ਆ, 60 ਤੋਂ 70 ਫੁੱਟ ਵਾਲੀ ਸਰ, ਉਸ ਪਾਂਡੂ ਨੂੰ ਅਸੀਂ ਕਨਫਾਈਨਡ ਐਕੁਆਫਾਇਰ ਕਹਿੰਦੇ ਆ ਸਰ। ਅੱਜ ਤੋਂ 10 ਸਾਲ ਪਹਿਲਾਂ ਅਸੀਂ ਪਾਂਡੂ ਵੀ ਚੂਸਤਾ ਸਰ, ਉਹ ਵੀ ਨਹੀਂ ਛੱਡਿਆ ਸਰ। ਹੁਣ ਅਸੀਂ ਪਹੁੰਚ ਗਏ ਸਰ 200 ਤੋਂ 400 ਫੁੱਟ ਤੇ। ਸਰ, 200 ਤੋਂ 400 ਫੁੱਟ ਦੀ ਜਿਹੜੀ ਲੇਅਰ ਹੈ ਨਾ ਸਰ, ਇਹ ਪਾਣੀ ਦੀ, Punjab ਦੇ ਪਾਣੀ ਦੀ ਸਰ, ਰਹਿਮ ਕਰੋ, ਇਹ Punjab ਦੇ ਪਾਣੀ ਦੀ ਸਰ ਆਖਰੀ ਬੂੰਦ ਹੈ, ਆਖਰੀ ਬੂੰਦ। Punjab ਦੇ ਪਾਣੀ ਦੀ ਧਰਤੀ ਹੇਠਲੀ ਸਰ ਆਖਰੀ ਬੂੰਦ ਹੈ ਜਿਹੜੀ ਅੱਜ ਪੰਜਾਬੀ ਪੀਣ ਲੱਗੇ ਹੋਏ ਨੇ ਸਰ। ਵੱਡੇ ਵੱਡੇ ਮਾਹਰ ਕਹਿ ਰਹੇ ਨੇ, ਵੱਡੇ ਵੱਡੇ ਮਾਹਰ ਸਰ, ਕਿਤਾਬਾਂ ਪੜ੍ਹ ਲੀਆਂ, ਵੱਡੇ ਵੱਡੇ ਮਾਹਰ ਕਹਿ ਰਹੇ ਨੇ ਸਰ ਕਿ ਆਉਣ ਵਾਲੀ ਲੜਾਈ ਸੋਨੇ ਲਈ ਨਹੀਂ ਹੋਣੀ, ਆਉਣ ਵਾਲੀ ਲੜਾਈ ਚਾਂਦੀ ਲਈ ਨਹੀਂ ਹੋਣੀ, ਜ਼ਮੀਨਾਂ ਲਈ ਵੀ ਨਹੀਂ ਹੋਣੀ, ਆਉਣ ਵਾਲੀ ਲੜਾਈ ਜਿਹੜੀ ਹੋਣੀ ਆ ਪੋਰਟੇਬਲ ਵਾਟਰਸ ਲਈ ਹੋਣੀ ਆ, ਪੀਣ ਵਾਲੇ ਪਾਣੀ ਲਈ ਲੋਕ ਮਰਨਗੇ।
ਪੀਣ ਵਾਲੇ ਪਾਣੀ ਲਈ ਲੜਾਈਆਂ ਲੜਨਗੇ ਸਰ। ਪੀਣ ਨੂੰ ਪਾਣੀ ਨਹੀਂ ਬਚਣਾ, ਕਿੱਥੇ ਰਹੂਗੀ ਸਰ? ਇਹ ਫਿਰ ਸੱਭਿਅਤਾ ਜਿਹੜੀ ਸਾਡੀ ਹੈ, ਕਿਆ ਹੁਣ ਅਸੀਂ ਉਰੋਂ ਪਹਿਲਾਂ ਅਸੀਂ ਮਾਰਾਂ ਝੱਲਦੇ ਝੱਲਦੇ ਉਰੇ ਤੱਕ ਆ ਗਏ, ਜਦੋਂ ਹੁਣ ਪਾਣੀ ਮੁੱਕ ਜੂ, ਉਰੋਂ ਅਸੀਂ ਉੱਜੜ ਕੇ ਫਿਰ ਕਿੱਥੇ ਜਾਵਾਂਗੇ ਜੀ? ਕਿਹੜਾ ਵਸਾ ਲੂ ਸਾਨੂੰ? ਕਿਹੜਾ ਸਾਨੂੰ ਆਪਣੇ ਘਰ ਚ ਐਂਟਰੀ ਦੇ ਦੂਗਾ ਜੀ? ਅਸੀਂ ਪੰਜਾਬੀ ਜਾਵਾਂਗੇ ਕਿੱਥੇ ਸਰ? ਕਦੇ ਸੋਚ ਕੇ ਦੇਖਿਓ। Punjab ਸਰ, 1 ਕਿਊਸਿਕ ਪਾਣੀ ਦੀ, 1 ਕਿਊਸਿਕ ਪਾਣੀ ਦੀ ਵੈਲਿਊ ਪਤਾ ਕਿੰਨੀ ਹੈ ਸਰ? 1 ਕਿਊਸਿਕ ਸਰ, 1 ਕਿਊਸਿਕ ਪਾਣੀ ਦੀ ਵੈਲਿਊ ਹੈ 1.25 ਕਰੋੜ ਸਰ, 1.25 ਕਰੋੜ ਰੁਪਏ ਦਾ 1 ਕਿਊਸਿਕ ਪਾਣੀ ਹੈ ਸਰ। ਸਰ, ਜਿੰਨੇ ਕਿਊਸਿਕ ਪਾਣੀ ਇਹਨਾਂ ਦਰਿਆਵਾਂ ਦੀ ਹਿੱਕ ਚੀਰਦਾ ਹੋਇਆ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ ਹੈ, ਕਦੇ ਸਰ ਉਹਦਾ ਮੁੱਲ ਪਵਾ ਕੇ ਦੇਖ ਲਿਓ ਸਰ। ਜਿਹੜੇ Punjab ਸਰ ਕਹਿੰਦੇ ਨੇ ਨਾ 3 ਲੱਖ ਕਰੋੜ ਦਾ ਕਰਜ਼ਾ ਹੈ, ਸਰ ਇੱਕ ਵਾਰ ਮੁੱਲ ਪਵਾ ਕੇ ਦੇਖ ਲਿਓ ਸਰ, Punjab ਪੂਰੇ ਵਿਸ਼ਵ ਦਾ ਸਭ ਤੋਂ ਅਮੀਰ ਸੂਬਾ ਹੋਊਗਾ ਜੀ, ਵਿਸ਼ਵ ਦਾ ਅਮੀਰ ਸੂਬਾ, ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਵੇ ਸਰ। ਪਰ ਇਹਨਾਂ ਨੇ ਸਰ ਕੋਲਾ, ਜਿਹੜੀ ਸਟੇਟ 'ਚ ਕੋਲਾ ਹੁੰਦਾ ਫ੍ਰੀ 'ਚ ਮਿਲਦਾ? ਨਹੀਂ ਸਰ। ਜਿਹੜੀ ਸਟੇਟ 'ਚੋਂ ਲੋਹਾ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ ਸਰ। ਜਿਹੜੀ ਸਟੇਟ 'ਚੋਂ ਸੋਨਾ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ ਸਰ। ਜਿਹੜੀ ਸਟੇਟ 'ਚੋਂ ਤੇਲ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ ਸਰ। ਫਿਰ ਸਾਡੀ ਸਟੇਟ ਕੋਲ ਤਾਂ ਸਿਰਫ ਇੱਕੋ ਇੱਕ ਚੀਜ਼ ਸੀ, ਪਾਣੀ ਸਰ। ਫਿਰ ਸਾਡਾ ਪਾਣੀ ਕਿਉਂ ਫ੍ਰੀ 'ਚ ਲੈ ਕੇ ਜਾ ਰਹੇ ਨੇ? ਕਿਉਂ ਨਹੀਂ ਮੁੱਲ ਦੇ ਰਹੇ ਸਰ? ਵੱਡੀ ਗੱਲ ਹੈ, ਕਿਉਂ ਨਹੀਂ ਮੁੱਲ ਦੇ ਰਹੇ ਸਰ? ਲਾਸਟ ਗੱਲ ਕਹਿ ਰਹੇ ਹਾਂ ਸਰ, 31 ਦਸੰਬਰ 1981 ਨੂੰ ਸਰ ਇੱਕ ਐਗਰੀਮੈਂਟ ਸਾਈਨ ਹੋਇਆ, Punjab ਦੇ ਡਾਕੇ ਦਾ ਐਗਰੀਮੈਂਟ। 31 ਦਸੰਬਰ ਸਰ, 31 ਦਸੰਬਰ 1981 ਨੂੰ Punjab ਦੇ ਵਿੱਚ ਇੱਕ ਐਗਰੀਮੈਂਟ ਸਾਈਨ ਹੁੰਦਾ ਸਰ, ਜਿਹੜੀ ਕਿ ਦੇਸ਼ 'ਚ ਰਾਜ ਕਰਦੇ ਉਸ ਸਮੇਂ ਦੀ ਪਾਰਟੀ ਦੀ ਜਮਾਤ ਦੇ ਹੈੱਡ ਇੰਦਰਾ ਗਾਂਧੀ ਜੀ, ਦਰਬਾਰਾ ਸਿੰਘ ਜੀ ਨੂੰ Punjab ਤੋਂ ਕਾਂਗਰਸ ਦੇ ਮੁੱਖ ਮੰਤਰੀ, ਭਜਨ ਲਾਲ ਜੀ ਹਰਿਆਣੇ ਤੋਂ ਕਾਂਗਰਸ ਦੇ ਮੁੱਖ ਮੰਤਰੀ, ਸ਼ਿਵਚਰਨ ਮਾਥੁਰ ਜੀ ਮੁੱਖ ਮੰਤਰੀ ਰਾਜਸਥਾਨ ਤੋਂ। ਸਰ, ਤਿੰਨੇ ਹੀ ਮੁੱਖ ਮੰਤਰੀ ਕਾਂਗਰਸ ਦੇ ਸੱਦੇ ਜਾਂਦੇ ਨੇ, ਬੁਲਾਏ ਜਾਂਦੇ ਨੇ, ਐ ਟੇਬਲ ਤੇ ਐ ਕਾਗਜ਼ ਧਰਿਆ ਜਾਂਦਾ ਕਿ ਜਾਂ ਤਾਂ ਅੱਜ ਆਪਣੀਆਂ ਚੀਫ ਮਿਨਿਸਟਰੀਆਂ ਛੱਡ ਜਿਓ, ਨਹੀਂ ਇਹਦੇ ਤੇ ਸਾਈਨ ਕਰ ਜਿਓ। ਸਰ, ਸਿਰ ਸੁੱਟ ਕੇ ਐ ਸਾਈਨ ਕਰਕੇ ਆਏ ਨੇ ਤਿੰਨੇ ਜਣੇ, ਤਿੰਨੇ ਜਣੇ ਸਰ। ਕਿੱਡੀ ਵੱਡੀ ਗੱਲ ਹੈ ਸਰ, ਡਾਕਾ ਸਰ। ਇਸ ਤੋਂ ਬਾਅਦ ਚੋਂ 1976 ਚ ਸਰ, 1976 ਚ ਜਿਹੜਾ ਪਾਣੀਆਂ ਦਾ ਅਵਾਰਡ ਸੀ ਨਾ sir, it was converted to accord sir. ਉਹ ਜਿਹੜਾ ਅਵਾਰਡ ਜਾਰੀ ਕੀਤਾ ਸੀ, ਉਹ ਐਗਰੀਮੈਂਟ ਚ ਤਬਦੀਲ ਕਰਤਾ ਸਰ 1976 ਚ ਉਹ ਸਾਈਨਾਂ ਤੋਂ ਬਾਅਦ ਚੋਂ। ਕਿਵੇਂ ਬਚ ਜਾਂਦਾ ਸਰ Punjab, ਦੱਸੋ ਤਾਂ ਸਹੀ। ਅੱਜ ਕਹਿ ਰਹੇ ਨੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਪਾਣੀਆਂ ਦੇ ਰਾਖੇ ਨੇ, ਹੱਥ 'ਚ ਫੜ ਕੇ ਗੈਂਤੀਆਂ, ਤੁਸੀਂ ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਹੀਆਂ, ਐ ਪਿੱਛੋਂ ਐ ਲਿਆਏ ਭਗਾ ਕੇ, ਕਹਿੰਦੇ ਮਾਰੋ ਟੱਕ ਜ਼ੋਰ ਦੀ, ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ। ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰਾਖੇ ਨੇ। ਹੱਦ ਕਰਤੀ, ਦੋਹਰੇ ਫੇਸ, ਐਡੇ ਡਬਲ ਫੇਸ। ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਐਡੇ ਦੋਹਰੇ ਫੇਸ ਵੀ। Punjab 'ਚ ਸਟੇਟਮੈਂਟ ਹੋਰ ਦੇ ਦਿੰਦੇ ਨੇ, ਹਰਿਆਣੇ 'ਚ ਹੋਰ ਦੇ ਦਿੰਦੇ ਨੇ, ਰਾਜਸਥਾਨ 'ਚ ਹੋਰ ਦੇ ਦਿੰਦੇ, ਦਿੱਲੀ 'ਚ ਹੋਰ ਦੇ ਦਿੰਦੇ ਨੇ। ਮੈਨੂੰ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ 'ਚ ਚਲੇ ਜਾਣ, ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟਮੈਂਟ ਦੇ ਦੇਣਗੇ। ਚਲੋ ਖੈਰ ਸਰ, 8 ਅਪ੍ਰੈਲ ਲਾਸਟ ਸਰ, 8 ਅਪ੍ਰੈਲ 1982 ਨੂੰ, 8 ਅਪ੍ਰੈਲ 1982 ਨੂੰ ਸਰ ਕਪੂਰੀ ਦੇ ਵਿਖੇ ਸਰ ਟੱਕ ਲਾਇਆ ਗਿਆ, ਟੱਕ ਟੱਕ 8 ਅਪ੍ਰੈਲ 1982 ਨੂੰ, ਕੋਈ ਭੁੱਲਿਓ ਨਾ ਸਰ। ਅੱਜ ਪਾਣੀਆਂ ਦੇ ਰਾਖੇ ਕਰਦੇ ਨੇ ਸਰ। 36 ਮੀਟਿੰਗਾਂ, 36 ਮੀਟਿੰਗਾਂ ਕੇਂਦਰ ਦੀ ਸਰਕਾਰ ਦੇ ਨਾਲ ਔਨ ਰਿਕਾਰਡ ਸਰ ਕੀਤੀਆਂ ਗਈਆਂ, ਜਿਹਦੇ ਵਿੱਚ ਇਹ ਕਿਹਾ ਗਿਆ ਕਿ this issue is only constitutional, ਵੀ ਇਹਦਾ ਮਸਲਾ ਬਹਿ ਕੇ ਹੱਲ ਕਰ ਲਓ, ਨਾ ਗੱਲ ਵਧਾਓ, ਇਹ ਕਨਸਟੀਟਿਊਸ਼ਨਲ ਮਸਲਾ ਹੈ, ਨਾ Punjab ਦੇ ਹੱਕਾਂ ਤੇ ਡਾਕਾ ਮਾਰੋ। ਸਰ 36 ਦੀਆਂ 36 ਮੀਟਿੰਗਾਂ ਜਦੋਂ ਬੇਸਿੱਟਾ ਨਿਕਲੀਆਂ, ਜਦੋਂ ਬੇਸਿੱਟਾ ਨਿਕਲੀਆਂ ਸਰ, ਪੰਜਾਬੀਆਂ ਨੇ ਮੋਰਚੇ ਲਾਏ। ਸਰ ਪੰਜਾਬੀਆਂ ਨੇ ਮੋਰਚੇ ਲਾਏ ਨਹਿਰਾਂ ਰੋਕਣ ਲਈ। ਸਰ ਸਾਨੂੰ ਅੱਤਵਾਦੀ ਕਿਹਾ ਗਿਆ, ਸਾਨੂੰ ਅੱਤਵਾਦੀ ਕਿਹਾ ਗਿਆ, ਸਾਡੇ ਗੋਲੀਆਂ ਮਾਰੀਆਂ ਗਈਆਂ, ਹਿੱਕ ਚੀਰੇ ਗਏ। ਸਰ ਇਸੇ Punjab ਦੇ ਵਿੱਚੋਂ, ਇਸੇ ਪਾਣੀਆਂ ਦੇ ਵਿੱਚੋਂ ਫਿਰ ਦਰਬਾਰ ਸਾਹਿਬ ਤੇ ਹਮਲੇ ਹੋਏ ਸਰ। ਅਸੀਂ ਕਿਵੇਂ ਭੁੱਲ ਜਾਂਗੇ ਸਰ? ਅਸੀਂ ਭੁੱਲ ਸਕਦੇ ਹਾਂ? ਅੱਜ ਇਹ ਗੱਲਾਂ ਮਾਰਦੇ ਨੇ ਸਰ।